ਬਹਾਲ ਕਰੋ, ਬਹਾਲ ਕਰੋ। ਮਨਰੇਗਾ ਕਾਨੂੰਨ ਦੇ ਕੰਮ ਕੀਤੇ ਬੰਦ ਬਹਾਲ ਕਰੋ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਮਨਰੇਗਾ ਕੰਮ ਚਾਲੂ ਕਰੋ, ਮਨਰੇਗਾ ਕੰਮ ਚਾਲੂ ਕਰੋ। ਮੋਦੀ ਮਾਨ ਨੇ ਪਾਇਆ ਗੰਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਸੈਂਟਰ ਸਰਕਾਰ ਹਾਏ ਹਾਏ, ਨਿਕੰਮੀ ਸਰਕਾਰ ਹਾਏ ਹਾਏ, ਨਿਕੰਮੀ ਸਰਕਾਰ ਹਾਏ ਹਾਏ। ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਾਏ। ਪੁਲਿਸ ਪ੍ਰਸ਼ਾਸਨ ਦੇ ਮੇਰੇ ਵੀਰ, ਮੇਰੀਆਂ ਭੈਣਾਂ ਨੂੰ ਬੇਨਤੀ ਆ ਕਿ 2-4 ਮਿੰਟ ਲਈ ਅਸੀਂ ਰੋਡ ਜਾਮ ਕਰਨਾ, ਪਰ ਮੁਕੰਮਲ ਕਰਨਾ। ਉਧਰ ਆਵਾਜਾਈ ਜਿਹੜੀ ਬੰਦ ਕਰ ਦਿਓ 2-4 ਮਿੰਟਾਂ ਲਈ, ਪਲੀਜ਼। ਬੇਨਤੀ ਆ, ਆਪਦੀ ਡਿਊਟੀ ਨਿਭਾਓ, ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ। ਪਲੀਜ਼ ਰਿਕੁਐਸਟ ਆ ਭੈਣ ਬਣ ਕੇ, ਉਹਨਾਂ ਨੂੰ ਬੰਦ ਕਰਾਓ। ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ, ਮਾਨ ਸਰਕਾਰ ਮੁਰਦਾਬਾਦ। ਤਾਂ ਸਾਥੀਓ, ਆਪਾਂ ਮਨਰੇਗਾ ਬਚਾਉਣੀ ਹੈ ਤਾਂ ਪਿੰਡਾਂ 'ਚੋਂ ਉੱਠ ਕੇ ਆਉਣਾ ਪਊ। ਕੋਈ ਮੇਰਾ ਸਾਥੀ ਸੋਸ਼ਲ ਮੀਡੀਆ ਤੇ ਦੇਖਦਾ।
ਪਰ ਕੀ ਹੈ, ਇੱਥੇ ਸਾਡੇ ਵਾਸਤੇ ਕਿਸੇ ਨੇ ਬਾਂਹ ਨਹੀਂ ਚੱਕੀ, ਸਾਡੇ ਹੱਕ 'ਚ ਨਹੀਂ ਕੋਈ ਬੋਲਿਆ। ਅੱਜ ਘੱਟ ਤੋਂ ਘੱਟ 6 ਮਹੀਨੇ ਹੋਏ ਲੋਕਾਂ ਨੂੰ ਨਰੇਗਾ ਦੇ ਵਿੱਚ ਲੜਦੇ ਫਿਰਦਿਆਂ ਨੂੰ, ਸਾਡੀਆਂ ਜਥੇਬੰਦੀਆਂ ਨੂੰ। ਪਰ ਇੱਕ ਗੱਲ ਜ਼ਰੂਰ ਹੈ, ਇੱਥੋਂ ਦੇ ਆਮ ਆਦਮੀ ਦੇ ਬੰਦਿਆਂ ਨੇ ਗੁੰਡਿਆਂ ਨੂੰ ਸ਼ਹਿ ਦੇਣੀ ਜ਼ਰੂਰ ਸ਼ੁਰੂ ਕਰੀ ਹੋਈ ਹੈ। ਚਾਹੇ ਦਾਨ ਸਿੰਘ ਵਾਲੇ ਦਾ ਮਾਮਲਾ ਹੋਵੇ, ਚਾਹੇ ਚੰਦ ਭਾਨ ਦਾ ਮਾਮਲਾ ਹੋਵੇ, ਤੇ ਚਾਰ ਸਰਪੰਚ ਲਿਸਟਾਂ ਤੇ ਚੜ੍ਹ ਗਏ ਨੇ ਜਥੇਬੰਦੀਆਂ ਦੇ। ਜਿਹੜੇ ਚਾਰ ਸਰਪੰਚ ਨੇ, ਉਹ ਜਥੇਬੰਦੀਆਂ ਦੇ ਚੜ੍ਹ ਗਏ ਨੇ ਲਿਸਟਾਂ ਦੇ ਉੱਤੇ, ਜਿਹੜੇ ਆਮ ਦੇ ਗੁੰਡਾਗਰਦੀ ਫੈਲਾ ਰਹੇ ਨੇ। ਤੀਜਾ ਹੁਣ ਚੌਥਾ ਮੇਰਾ ਪਿੰਡ ਵਾਲਾ ਪੂਹਲੀ ਦਾ ਵੀ ਸਰਪੰਚ ਚੜ੍ਹ ਗਿਆ, ਗੁੰਡਾਗਰਦੀ ਦੇ ਸਿਰੇ ਆ ਗਿਆ। ਕਿਉਂਕਿ ਇਹ ਸਾਫ਼ ਹੈ, ਇੱਥੇ ਗੱਲਾਂ ਕਿਉਂ ਕਰਨੀਆਂ ਪੈਂਦੀਆਂ ਸਾਨੂੰ? ਇਹ ਡੀਸੀ ਦਾ ਦਫ਼ਤਰ ਹੈ, ਇੱਥੇ ਡੀਸੀ ਦੇ ਦਫ਼ਤਰ, ਡੀਸੀ ਨੂੰ ਇਹ ਵੀ ਚਾਹੀਦਾ ਹੈ ਵੀ ਕਿਉਂ ਸਰਪੰਚ ਵਿੱਚ ਗੁੰਡਾਗਰਦੀ ਕਰਦੇ ਨੇ ਪਿੰਡਾਂ ਦੇ ਵਿੱਚ, ਤਾਂ ਇਹਨਾਂ ਨੂੰ ਰੋਕਣਾ ਬਣਦਾ ਹੈ। ਤਾਂ ਜਿਹੜਾ ਸਾਡਾ ਐਮਐਲਏ ਹੈ, ਚੱਕਾਂ ਵਾਲਾ ਐਮਐਲਏ ਹੈ, ਉਹ ਵੀ ਸ਼ਰੇਆਮ ਉਤਰਿਆ ਹੋਇਆ ਹੈ, ਕਿਉਂਕਿ ਮੇਰੇ ਪਿੰਡ ਵਾਲੇ ਸਰਪੰਚ ਕੋਲੇ ਵੀ ਜਾਂਦਾ ਉਹ, ਤੇ ਜਿਹੜੀ ਦਾਨ ਸਿੰਘ ਵਾਲੇ ਦੀ ਘਟਨਾ ਹੋਈ ਹੈ, ਉੱਥੇ ਵੀ ਆਮ ਆਦਮੀ ਦਾ ਐਮਐਲਏ ਜਾਂਦਾ। ਤਾਂ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਜਾ ਰਹੇ ਨੇ, ਤਾਂ ਮੈਂ ਤੁਹਾਨੂੰ ਇਹੀ ਲਾਸਟ ਤੇ ਅਪੀਲ ਕਰੂੰਗਾ, ਇੱਧਰੋਂ ਸੈਕਟਰੀ ਦਾ ਸਹਾਰਾ ਹੋ ਗਿਆ ਵੀ ਭਾਈ ਬਸ।